ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ ਪਿੰਡ ਵੱਡੇ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਦੇਖੋ, ਅੱਜ ਵੀ ਘੱਟੋ ਘੱਟ 6-7 ਦੇ ਲਗਭਗ ਪਸ਼ੂ ਸੇਲ ਹੈ ਜੀ। ਤੇ ਆਓ ਡਾਕਟਰ ਸਾਹਿਬ ਨਾਲ ਗੱਲਬਾਤ ਕਰੀਏ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਭਾਈ, ਸਤਿ ਸ਼੍ਰੀ ਅਕਾਲ।
ਹਾਂ, ਹੋਰ ਸੁਣਾਓ ਜੀ?
ਕਿਰਪਾ ਜੀ ਗੁਰੂ ਰਾਮਦਾਸ ਦੀ।
ਹੋਰ ਠੀਕ ਠਾਕ ਜੀ?
ਤੁਸੀਂ ਸੁਣਾਓ?
ਹਾਂਜੀ, ਮੇਰਾ ਜੀ।
ਹਾਂਜੀ, ਵੈਸੇ ਕੱਲ ਵੀਡੀਓ ਬਣਾਉਣੀ ਸੀ, ਕੱਲ ਤੁਹਾਡੇ ਡੈਥ ਹੋ ਗਈ ਚਾਚੇ ਦੀ।
ਹਾਂਜੀ ਹਾਂ, ਥੋੜਾ ਗੱਲ ਕਰੋ। ਹਾਂ, ਹਾਂਜੀ ਹਾਂਜੀ।
ਕੱਲ ਅਸੀਂ ਫਿਰ ਫ੍ਰੀ ਨਹੀਂ ਸੀ, ਮੁੜ ਕੇ ਗਾਹਕ ਆ ਗਏ ਗੁਜਰਾਤ ਦੇ।
ਆਹ ਵੇਖਿਆ ਮੈਂ। ਹਾਂ ਹਾਂ
ਹਾਂਜੀ ਹਾਂਜੀ, ਉਹਨਾਂ ਫਿਰ ਗਾਵਾਂ ਲਈਆਂ, 10 ਵੈੜਾਂ ਲਈਆਂ ਏ।
ਹਾਂ,
ਤੇ ਵੈਸੇ ਲੈਣੀਆਂ ਉਹਨਾਂ ਨਹੀਂ ਅਰੇ ਸਵੇਰੇ ਗੱਡੀਆਂ ਭਰਾਂਗੇ, ਦੋ ਭਰਨੀਆਂ ਨੇ, ਮਾਲ ਚਾਲੂ ਆ ਜੀ।
ਲੈ ਗਏ, ਨਾਲ ਹੀ ਲੈ ਗਿਆ ਨਾ ਜੀ ਲੱਦ ਕੇ? ਅੱਛਾ, ਸਵੇਰੇ ਲੈ ਗਏ ਨੇ। ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਦਿੱਤੀਆਂ ਅੰਦਰ ਆ, ਕੋਈ ਬਾਹਰ ਉੱਥੇ ਜਿੱਥੇ ਆਪਾਂ ਮਾਲ ਦਵਾਇਆ ਹੈ।
ਹਾਂਜੀ ਹਾਂਜੀ। ਇਹ ਡਾਕਟਰ ਸਾਹਿਬ ਕੈਸ਼ ਹੀ ਜਾਂਦਾ ਸਾਰਾ?
ਹਾਂਜੀ ਹਾਂਜੀ, ਕੈਸ਼ ਹੀ ਉਹ ਕਿਉਂਕਿ ਪੇਮੈਂਟ ਲੈ ਕੇ ਹੀ ਆਉਂਦੇ ਆ।
ਸਾਰਾ ਕੈਸ਼।
ਸਵੇਰੇ ਪੈ ਜਾਣੀ, ਸੋਮਵਾਰ ਆ।
ਹੂੰ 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 ਹੂੰ।
ਹਾਂਜੀ, ਨਹੀਂ ਗੁਜਰਾਤ ਪਿੱਛੇ ਬੰਦ ਹੀ, ਗਾਹਕ ਆਏ ਆ ਜਾਂਦੇ, ਕਸਟਮਰ ਸਿੱਧੇ ਆ ਜਾਂਦੇ ਆਪਣੇ ਕੋਲ।
ਨਾਲੇ ਗੁਜਰਾਤ ਬੰਦ ਨਹੀਂ ਸੀ ਪਹਿਲੇ ਕਿ ਚੱਲ ਗਿਆ? ਅੱਛਾ ਠੀਕ, ਆ ਜਾਂਦੇ। ਹਾਂ ਹਾਂ।
ਹਾਂਜੀ ਹਾਂਜੀ, ਵੈੜਾਂ ਤਾਂ ਕਾਫੀ ਆ ਜੇ ਅੰਦਰ ਵੀ ਆ, ਉਹ ਵੀਰ ਫਾਜ਼ਿਲਕੇ ਜਾਣੀਆਂ ਵਾ।
ਅੱਛਾ
ਉਹ ਹੁਣੇ ਲੋਨ ਆਪਾਂ ਮੇਰੇ 2 ਮਿੰਟਾਂ 'ਚ ਗੱਡੀ ਲਿਆ ਹੀ ਜਾਣਾ, ਲੋਡ ਕਰ ਦੇਣੀਆਂ।
ਹਾਂ, ਚਲੋ ਚਲੋ
ਤੇ ਮਹਾਰਾਜ ਦੀ ਕਿਰਪਾ ਸੱਤ ਕੁ ਪਾ ਦੇਣੇ ਅੱਜ, ਫੇਰ ਆ ਜਾਣੀ ਸ਼ਾਮਾਂ ਤੱਕ ਹੋਰ ਚੱਲਦੇ ਰਵਾਂਗੇ।
ਚਲੋ, ਆ ਫਿਰ ਆਏ, ਬਿਲਕੁਲ ਆਈ ਜਾਣੇ। ਕਰੋ ਸ਼ੁਰੂ ਜੀ ਫਿਰ। ਪਹਿਲਾ ਸੂਆ ਜੀ?
ਇਹ ਹਾਂਜੀ, ਪਲੂਣ ਵੱਛੀ ਜੇ ਪਹਿਲਣ ਵੇਖੋ, ਮੇਲ ਕਾਫ ਜੇ, ਕੱਲ ਦੀ ਸੂਈ ਜੇ।
ਅੱਛਾ, ਪਹਿਲਾ ਸੂਆ ਹਨਾ।
ਬਿਊਟੀ ਚੈੱਕ ਕਰੋ, ਥਣ ਲੇਵਾ ਬਹੁਤ ਪਿਆਰਾ ਏ।
ਹੂੰ ਮੈਂ ਹਾਂਜੀ ਹਾਂਜੀ, ਦੰਦਾ।
ਦੰਦਾਂ 'ਚ ਵੈੜ ਆ ਪਹਿਲਣ।
ਡਾਕਟਰ ਸਾਹਿਬ ਕਿੰਨਾ ਕਰ ਜੂ ਫਿਰ ਵੀ ਤੁਹਾਡਾ ਸਾਰਾ?
ਇਹ ਸੰਦੀਪ ਭਾਜੀ ਰਮਾਨ ਨਾਲ ਆਪਾਂ 20 ਦੇ ਲਾਗੇ ਬੰਨੇ ਕੱਢੀ ਜਾਊਗੀ, ਝੂਠ ਮਾਰਨ ਨੂੰ ਜਿੰਨਾ ਮਰਜ਼ੀ ਦਾ।
20 ਦੇ ਲਾਗ ਹਨਾ।
ਬਿਊਟੀ ਬਹੁਤ ਹੈ, ਕੁਆਲਿਟੀ ਬੜਾ, ਥਣ ਲੇਵਾ ਜੱਜਮੈਂਟ ਕਰੋ ਵੀ ਕਿੰਨਾ ਜ਼ਿਆਦਾ ਹੈ।
ਹਾਂ, ਲੇਵਾ ਬੜਾ ਸੋਹਣਾ ਵਾ ਹਨਾ, ਫਿਕਸ ਲੇਵਾ ਬਿਲਕੁਲ।
ਫਿਕਸ ਲੇਵਾ, ਬਿਊਟੀ ਬਹੁਤ ਆ।
ਹੂੰ ਹੂੰ। ਬੱਚਾ ਉਹ ਆ ਗਿਆ, ਬੱਚਾ ਆ ਗਿਆ ਮਗਰ।
ਹਾਂਜੀ, ਬੱਚਾ ਆ ਗਿਆ ਵੇਖੋ, ਬੱਚਾ ਬਹੁਤ ਪਿਆਰਾ ਪਾਇਆ ਸੀ।
ਠੀਕ ਹੈ। ਹਾਂ
ਚਲੋ ਬਾਕੀ ਸੰਦੀਪ ਭਾਜੀ ਜੇਰ ਪੈ ਗਈ ਹੈ, ਵਧੀਆ ਵੀਡੀਓ ਹੈਗੀ ਆ, ਕਿਸੇ ਨੇ ਵੀਡੀਓ ਚਾਹੀਦੀ ਤੇ ਆਪਾਂ ਵੀਡੀਓ ਹੀ ਪਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਬੋਲੋ।
ਤੇ ਬਾਕੀ ਮੁੱਲ ਜੋ ਮਰਜ਼ੀ ਕਰ ਲਈਏ, ਇਹ 70 ਦੀ ਪੂਰੇ ਹੀ ਦੇ ਦਾਂਗੇ।
ਹਾਂਜੀ, 70 ਦੇਣੀ ਆ, ਚਲੋ ਠੀਕ ਆ।
ਹਾਂ ਬਿਲਕੁਲ ਜਾਇਜ਼ ਜੀ। ਆਹ ਜਰਸੀ ਜੇ, ਬਲੈਕ ਡਾਇਮੰਡ ਜਰਸੀ।
ਇਹ ਵੀ ਤਾਜ਼ੀ ਸੂਈ?
ਨਹੀਂ ਜੀ, ਇਹ ਤਿਆਰ, ਇਹਨੇ 24-25 ਲੀਟਰ ਦਿੱਤਾ ਜੇ ਦੁੱਧ, ਤੇ ਪਹਿਲੂਣ ਨੇ ਪਹਿਲਾਂ ਨੇ ਕੱਢਿਆ ਜੇ।
ਹਾਂਜੀ। ਅੱਛਾ, ਗੱਭਣਾ, ਠੀਕ ਆ। ਅੱਛਾ ਜੀ, ਅੱਛਾ, ਵੱਡੀ ਵੈੜ ਪੂਰੀ ਹੈ ਨਾ ਜੀ।
ਬੜੇ ਰਿਕਾਰਡ ਵਾਲੀ ਵੱਡੀ ਵੈੜ ਹੈ, ਵੇਖੋ ਫਿਰ ਬਲੈਕ ਡਾਇਮੰਡ ਜਰਸੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਇਹ ਫਾਰਮ ਚ ਆਈ, ਕਿਸੇ ਨੂੰ ਫਾਰਮ ਦੀ ਵੀਡੀਓ ਚਾਹੀਦੀ ਉਹਦੀ ਦੇ ਦਾਂਗੇ ਆਪਾਂ। ਵੈੜ ਦਾ ਥਣ ਲੇਵਾ ਵੇਖੋ ਕਿਹੜਾ ਲੱਗਾ।
ਹਾਂ, ਡਾਕਟਰ ਸਾਹਿਬ ਲੈ ਜੂ ਟਾਈਮ ਹਨਾ ਜੀ ਅਜੇ
ਟਾਈਮ ਇਹਨੇ 5-4 ਦਿਨ ਕੱਢਣੇ, ਪਰ ਐ ਕਰ ਦੂਗੀ, ਪਲਾਟ ਹੀ ਲਾ ਦੂਗੀ ਥੱਲੇ।
ਪੂਰਾ ਤਸੱਲੀ। ਹਾਂ, ਚੰਗੀ ਵੈੜ ਹੈ ਜੀ।
ਵੱਡੀ ਵੈੜ ਬਲੈਕ ਡਾਇਮੰਡ ਜਰਸੀ ਕਿੱਥੇ ਮਿਲਦੀ ਆ?
ਨਹੀਂ ਨਹੀਂ, ਵੱਡੀ ਵੈੜ ਹੈ ਜੀ। ਚਵਾ ਪਸਵਾ ਮੇਰੇ ਕੋਲ ਵਧੀਆ ਨਿਕਲੂਗਾ ਜੀ।
ਮੈਂ ਇਹੋ ਜਿਹਾ ਥਣ ਨਹੀਂ ਨਿਕਲਣਾ ਫਿਰ ਕਿਹੋ ਜਿਹਾ। ਅਗਲੇ ਬੰਦੇ ਨਾ ਵੇਂਸ ਚੈੱਕ ਕਰਾਈ ਮੇਰਾ ਭਰਾ, ਇੱਧਰ ਦੇਖੋ ਨਾੜਾ ਹੈਗੀ ਗੱਲ ਕਿ ਨਹੀਂ?
ਬਿਲਕੁਲ। ਹਾਂਜੀ ਹਾਂਜੀ, ਹਾਂ ਹਾਂ ਹਾਂ, ਬਿਲਕੁਲ। ਇਹਨਾਂ ਬੋਲੇ ਜੀ ਫਿਰ?
ਇਹ ਸੰਦੀਪ ਭਾਜੀ 92,000 ਦੀ ਹਾਂ ਤੇ ਨਾ ਹੋਣੀ ਆ, ਮੁੱਲ ਵੀ ਨਹੀਂ ਆਪਾਂ ਕਰਨਾ।
ਹਾਂ ਨਾ, 92,000 ਦੀ। ਇਹ ਆ ਗਈ ਹੁਣ ਜਰਸੀ, ਸੂਈ ਤਾਜੀ, ਬੱਚਾ ਮਗਰ।
ਜਰਸੀ ਤਾਜੀ ਸੂਈ ਤੇ ਬੱਛਾ ਮਗਰ ਜੇ, 15 ਲੀਟਰ ਬੋਲੀ।
ਅੱਛਾ, ਇਸ ਟਾਈਮ
ਹਾਂਜੀ, ਤਾਂ ਇੱਕ ਮਿੰਟ ਆ ਰਿਓ, ਥੱਲੇ ਕਰਿਓ, ਇੱਧਰ ਵੇਖੋ ਫਿਰ
ਆ ਠੀਕ ਆ। ਹਾਂ, ਨਹੀਂ ਠੀਕ ਆ।
ਹੈਗੀ ਚੀਜ਼ ਕਿ ਨਹੀਂ?
ਹੂੰ,
ਪੋਲੀ ਬਹੁਤ ਆ ਕਰਮਾਂ ਵਾਲੀ।
ਠੀਕ ਆ। ਤੋਰੋ। ਡਾਕਟਰ ਸਾਹਿਬ ਕਿੰਨਾ ਕਰ ਜੂ ਤੋਰੋ ਜੀ ਫਿਰ?
ਇਹ ਸੰਦੀਪ ਭਾਜੀ 20 ਲੀਟਰ ਮਾਂ ਨਾ ਭਰੀ ਜਾਊਗੀ।
ਅੱਛਾ, 20 ਕਿਲੋ ਹੈ, ਠੀਕ ਆ।
ਹਾਂਜੀ, ਤੇ ਇਹ ਗਰਮੀਆਂ ਦਾ ਤੋਹਫਾ
ਲਓ, ਗਰਮੇ ਤੋਹਫੇ ਬਸ। ਲਓ ਜੀ, ਆ ਕਰੋ ਚੈੱਕ, ਬੜੀ ਚੰਗੀ।
ਵੇਖੋ, ਵਜਨ ਵਟਾ ਬੜਾ, ਮੱਝਾਂ ਵਾਲਾ ਚਵਾ ਲੱਗਾ, ਤੇ ਇਹ ਕਰਮਾਂ ਵਾਲੀ ਫਿਕਸ ਲੇਵੇ ਦੀ ਆ, ਜਰਸੀ ਦਾ ਕ੍ਰਾਸ।
ਹਾਂਜੀ। ਹੂੰ ਹੂੰ ਹੂੰ। ਫਿਕਸ ਲੇਵੇ ਦੀ।
ਇਹ ਸੰਦੀਪ ਭਾਜੀ 72 ਦੀ ਦੇ ਦਾਂਗੇ, ਬਿਲਕੁਲ ਜਾਇਜ਼ ਜਿਹਾ ਮੁੱਲ।
ਠੀਕ, ਹਾਂਜੀ, 72,000 ਦੀ। ਚਲੋ ਜਾਣ ਦੋ ਕੰਮ, ਕੋਈ ਨੀ।
ਆਹ ਸੰਦੀਪ ਭਾਜੀ ਇਹਦੇ ਖੀਰੀ ਖੀਰੀ,
ਆਹ ਤਾਂ ਹੁਣੇ ਹੀ ਸੂਈ ਆ ਨਾ ਜੀ। ਅੱਛਾ, ਖੀਰੀ ਹੈ ਜੀ,
ਦੋ ਦੇ ਦੰਦ ਪੁੱਟੇ ਆ ਤੇ ਇੱਕ ਦੰਦ ਟੁੱਟਾ ਏ।
ਵੱਛੀ ਮਗਰ।
ਵੱਛੀ ਵੇਖੋ ਪਹਿਲੋਂ ਕੁਆਲਿਟੀ ਵਾਲੀ ਪਾਈ ਤੇ ਖੁਦ ਵੀ ਵਹਿੜ ਜੇ।
ਹਾਂ, ਠੀਕ ਆ।
ਦੰਦ ਵੀ ਵਿਖਾਵਾਂਗੇ ਆਪਾਂ।
ਹਾਂ
ਇਹਨੂੰ ਘੰਟਾ ਹੋਇਆ ਸੂਈ ਨੂੰ ਤੇ ਬਹੁਤ ਰਿਕਾਰਡ ਵਾਲੀ ਵੱਛੀ ਜੇ।
ਹਾਂ ਹਾਂ, ਲਓ ਜੀ, ਕਰੋ ਕਰਾਂਗੇ, ਧਿਆਨ ਨਾਲ, ਧਿਆਨ।
ਚਲੋ ਕੋਈ ਨਹੀਂ।
ਚਲੋ ਪਿਓਰ।
ਇਹ ਜਰਸੀ ਪਿਓਰ।
ਡਾਕਟਰ ਸਾਹਿਬ, ਕਿੰਨਾ ਕਰ ਦੁੱਧ ਜੀ ਫਿਰ?
ਇਹ ਭਾਜੀ ਅੰਦਾਜ਼ਾ, ਲੋਕ ਬੜੇ ਸਿਆਣੇ ਆ ਸਾਡੇ ਨਾਲੋਂ ਜ਼ਿਆਦੇ।
ਐਂਡ ਐਂਡ ਵੀ ਆ।
ਇੱਧਰ ਦੇਖੋ ਮਾੜਾ ਜਿਹਾ,
ਹਾਂ, ਇੱਧਰ ਲਿਆ ਲਓ।
ਇਹ ਨਹੀਂ ਕਹਿਣਾ, ਇੱਧਰ ਵੇਖੋ, ਆਹ ਦੰਦ ਤੋੜਿਆ ਜੀ।
ਨਹੀਂ, ਦੋ ਦੰਦ, ਦੋ ਦੰਦ। ਹਾਂ ਹਾਂ
ਐਡੀਆਂ ਐਡੀਆਂ ਵੱਛੀਆਂ ਪਲਦੀਆਂ ਨਹੀਂ ਆ।
ਹਾਂ,
ਤੇ ਟੀਕਾ ਵੀ ਚਲੋ ABS ਦਾ ਏ, ਚੰਗਾ ਹੀ ਭਰਾਇਆ ਉਹਨਾਂ ਵੀਰਾਂ ਨੇ ਤੇ ਫਿਕਸ ਲੇਵੇ ਦੀ ਹੈ ਨਾ, ਆਰਡਰ ਬਹੁਤ ਵਧੀਆ।
ਹਾਂਜੀ ਹਾਂਜੀ, ਹੂੰ ਹੂੰ, ਬਿਲਕੁਲ ਜੀ।
ਤੇ ਫਿਰ ਵੇਖੋ ਜੀ ਪਲੂਣ ਵੱਛੀ ਨੂੰ ਥਣ ਕਿਹੜਾ ਲੱਗਾ, ਬਲੈਕ ਜੈਡ ਜਰਸੀ।
ਹਾਂ, ਕਿੱਡਾ ਕਿੱਡਾ ਸੋਹਣਾ ਥਣ ਲੱਗਾ ਜੀ। ਇਹਦਾ ਮੁੱਲ ਜੀ ਫਿਰ?
ਇਹ ਸੰਦੀਪ ਭਾਜੀ ਛੋਟਾ ਹੀ ਮੁੱਲ, ਆਪਾਂ ਐਵੇਂ ਉਹ ਨਹੀਂ ਕੰਮ ਕਰਨਾ, ਇਹ 85 ਦੀ ਦੇ ਦਾਂਗੇ।
ਹਾਂਜੀ, 85,000 ਦੇਣੀ ਆ।
ਹਾਂਜੀ ਹਾਂਜੀ।
ਚਲੋ ਠੀਕ ਆ।
ਆਹ ਵੇਖੋ ਵੱਡੀ ਜਰਸੀ ਫੁੱਲ ਰਿਕਾਰਡ ਲਈ, ਇਹਨੇ 24-25 ਲੀਟਰ ਦੁੱਧ ਕੱਢਿਆ ਜੇ।
ਇਹ ਵੀ ਗੱਭਣ ਜੀ? ਲਓ ਜੀ, ਜਰਸੀ, ਇਹ ਵੀ ਰਿਕਾਰਡ ਵਾਲੇ।
ਵੱਡੀ ਆ, ਵੇਖ ਲਓ ਪੰਜਾਬ ਵਾਲੀ ਅਸਲ ਜਰਸੀ, ਸਹਿਕ ਸੀਮਨ ਦੀ ਆ।
ਹੂੰ, ਠੀਕ ਆ, ਕਰੋ ਚੈੱਕ। ਕਿੰਨੇ ਦਾ ਰਹਿ ਜੂਗੀ?
ਇਹਦੇ 8 ਦਿਨ ਬਾਕੀ, ਵੇਖੋ ਵਜਨ ਹਨਾ, ਥਣ ਲੇਵਾ ਕਿਹੜਾ ਲੱਗਾ ਕਰਮ ਵਾਲੀ ਨੂੰ,
ਹੂੰ, ਪੂਰਾ ਜ਼ਬਰਦਸਤ ਥਣ ਲੱਗਾ ਜੀ।
ਤੇ ਓਨੀ ਜ਼ਿਆਦੀ ਫੇਸ ਕੁਆਲਿਟੀ ਦੀ ਬਿਊਟੀ,
ਹਾਂ
ਸਮੋਲ ਕੰਨ। ਆ ਵੇਖੋ ਫਾਰਮ ਟੈਗ ਸਾਰਾ ਲੱਗਾ ਏ, ਆਈ ਫਾਰਮ ਚੋਂ ਕਰਮ ਵਾਲੀ ਵੇਖੋ।
ਹੂੰ, ਹਾਂ, ਬਸ ਬਸ। ਇਹਦਾ ਮੁੱਲ ਜੀ ਫਿਰ?
ਸੰਦੀਪ ਭਾਜੀ ਮੁੱਲ ਜੋ ਮਰਜ਼ੀ ਕਰ ਲਈਏ, ਇਹ ਦੇ ਦਾਂਗੇ 95 ਦੀ।
95,000 ਦੀ। ਚਲੋ
24-25 ਲੀਟਰ ਮਾਨ ਨਾਲ ਦੁੱਧ ਕੱਢੀ ਜਾਊਗੀ, ਫੁੱਲ ਰਿਕਾਰਡ ਵਾਲੀ ਗਾਂ ਵਾ।
ਠੀਕ ਆ, ਬਸ ਠੀਕ ਹੈ, ਜਾਣ ਦਿਓ।
ਇਹੋ ਜਿਹੀਆਂ ਜਰਸੀਆਂ ਕਦੇ ਕਰਮਾਂ ਨਾਲ ਹੀ ਮਿਲਦੀਆਂ। ਥਣ ਲੇਵਾ ਵੇਖੋ ਤੇ ਬੜੀ ਬਿਊਟੀ ਫਿਰ ਨਾ ਕਰਮਾਂ ਵਾਲੀ।
ਬਿਲਕੁਲ ਬਿਲਕੁਲ। ਹੂੰ,
ਤੇ ਆਹ ਵੇਖੋ ਇਹਦੇ ਨਾ 19 ਲੀਟਰ ਬੋਲਾ ਤੇ ਮਗਰ ਜਿਹੜਾ ਤੋਹਫਾ ਵਿਖਾਉਣਾ ਨਾ ਬਿੱਗ ਸ਼ਾਟ ਦੀ,
ਵੱਛੀ। ਹਾਂ, ਆਓ ਵੱਛੀ ਵਿਖਾਓ।
ਉਹ ਪਹਿਲਾਂ ਵੱਛੀ ਵਿਖਾਓ ਇਹਦੀ। ਹੋਰ ਤੇ ਚਲੋ ਜਿਸ ਤਰ੍ਹਾਂ ਆਹ ਨਹੀਂ ਦਿੰਦੇ 20-20 ਹਜ਼ਾਰ ਦੀ ਹੀ ਜਰਸੀਆਂ ਰੱਖ ਲਾਂਗੇ ਬੱਚੇ, ਆਹ ਹੁੰਦੀਆਂ ਨੇ ਉਹ।
ਹੂੰ, ਹਾਂ ਹਾਂ, ਨਹੀਂ, ਸਹੀ ਸਹੀ ਗੱਲ ਹੈ ਜੀ, ਬਿਲਕੁਲ।
ਆਹ ਜੇ ਉਹ ਬਿੱਗ ਸ਼ਾਟ ਦੀ ਵੱਛੀ
ਕਰੋ ਚੈੱਕ ਜੀ ਹੁਣੇ ਵੀ।
ਆ ਖੋਲਿਓ। ਤੇ ਚਵਾਈ ਸੰਦੀਪ ਭਾਜੀ ਬੜੀ ਲੱਗੀ ਆ, ਦੋਵੇਂ ਕੰਮ ਹੀ ਹੋ ਜਾਣਗੇ, ਇੱਕ HF ਦੀ ਗਾਂ ਤੇ ਮਗਰ ਜਰਸੀ।
ਹਾਂਜੀ, ਹੂੰ, ਆ ਸਹੀ ਗੱਲ।
ਜਿਨ੍ਹਾਂ ਨੂੰ ਜਰਸੀ ਦਾ ਚਾਅ ਵਾ, ਮਗਰ ਜਰਸੀ ਵੱਛੀ ਚੰਗੀ।
ਇੱਕ ਐਚ। ਹਾਂ, ਇਹ
18 ਲੀਟਰ ਕੰਡੇ ਵਾਲਾ ਕੋਈ ਆਨਲਾਈਨ ਮੰਗਾਉਣੀ ਤਾਂ ਵੀ ਗਾਰੰਟੀ ਹੋਗੀ, ਘੱਟ ਹੋਏ ਵਾਪਸ ਇੱਥੇ ਬੰਦੇ ਆਪਣੇ ਲਿਆ ਕੇ ਪੈਸੇ ਲੈ ਜੇ।
ਹਾਂਜੀ ਹਾਂਜੀ। ਲਓ ਜੀ, 18 ਲੀਟਰ ਕੰਡੇ ਵਾਲਾ ਬੋਲਾ, ਉਹ ਵੱਖਰੇ।
ਬੋਲਾ ਤੇ ਮਗਰ ਜਿਹੜਾ ਤੋਹਫਾ ਉਹ ਵੱਖਰੀ ਮਹਾਰਾਜ ਦੀ ਕਿਰਪਾ ਹੋਈ ਨਾ।
ਬਸ ਬਸ ਬਸ।
ਜਦੋਂ ਇਹ ਸੰਦੀਪ ਭਾਜੀ ਵੱਛੀ ਆਉਂਦੀ ਆ, ਸਾਨੂੰ ਵੀ ਚਾਅ ਹੁੰਦਾ ਤੇ ਗਾਹਕਾਂ ਨੂੰ ਵੀ ਚਾਅ ਹੁੰਦਾ ਜੇ।
ਹੂੰ ਹੂੰ, ਗਾਹ ਔਰ ਗਾਹ ਹੁਣ ਇੱਧਰ ਗਾਹ ਸੰਭਾਲ ਚੰਗੀ ਹੋ ਜਾਂਦੀ ਜੀ।
ਸੰਦੀਪ ਭਾਜੀ ਪਹਿਲੋਂ ਨਹੀਂ ਵੱਛੀਆਂ ਸਾਂਭਦੇ, ਇਹ ਹੁਣ ਲੱਗੇ ਵੱਛੀਆਂ ਸਾਂਭਣ ਲੋਕ, ਕਿਉਂਕਿ ਮਾਲ ਮਹਿੰਗਾ ਹੋ ਗਿਆ ਹੁਣ।
ਹਾਂਜੀ, ਹਾਂ ਹਾਂ, ਸਾਹਮਣੇ ਪੈਣੀ ਹੈ, ਸੰਭਾਲ ਕਰਨੀ ਪੈਣੀ ਜੀ ਹੁਣ।
ਤੇ ਇਹ ਸੰਦੀਪ ਭਾਜੀ ਵੇਖ ਲਓ ਜਿੱਡੀ ਵੱਡੀ ਵਹਿੜ ਨਾ, ਉਸ ਹਿਸਾਬ ਨਾਲ ਮੁੱਲ ਨਹੀਂ ਕਰਨਾ, ਮੁੱਲ ਛੋਟਾ ਜੇ।
ਇਹਦਾ ਮੁੱਲ? ਹੂੰ ਹੂੰ,
ਇਹ ਆਪਾਂ ਦੇ ਦਾਂਗੇ 72 ਦੀ, ਹਾਂ ਤੇ ਨਾ ਇਹ ਛੋੜ ਹੀ ਹੋਣੀ ਆ 500 ਰੁਪਈਆ।
ਚਲੋ ਬਸ ਠੀਕ
ਪਹਿਲੋਂ ਹੀ ਆਪਾਂ 7-8 ਹਜ਼ਾਰ ਛੋੜ ਕਰਤੀ ਆ। ਵੱਛੀ ਇੱਕ ਵਾਰੀ ਐ ਮੇਰਾ ਵੀਰ ਵਿਖਾ, ਜਿਹੜੀ ਇਹ ਵੱਛੀ ਨਾ ਸਪੈਸ਼ਲ ਨਾੜੂ ਨਾਲ ਜੇ, ਉਹ ਜਿਸ ਤਰ੍ਹਾਂ ਹਿਮਾਚਲ ਵਾਲੀ ਜਰਸੀ ਜਿਹੜੀ ਉਤਰੀ ਨਿੱਕੀ ਜਿਹੀ ਵੱਛੀ ਆ।
ਆ। ਬੱਚੀ ਬਿਲਕੁਲ। ਹਾਂ, ਚਲੋ ਹਾਂ ਹਾਂ, ਉੱਡੀ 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 ਹੈ। ਹਾਂ, ਚਲੋ ਦੇਖੋ ਜੀ, ਆਹੀ ਵੈੜਾ ਸੇਲ ਹੈ ਡਾਕਟਰ ਸਾਹਿਬ ਕੋਲ। ਬਾਕੀ ਮੇਰਾ ਵੀਰ ਇੱਥੇ ਆ ਗਿਆ ਤੇ ਜੋ ਮਰਜ਼ੀ ਤਸੱਲੀ ਕਰੋ।
ਹਾਂਜੀ, ਤਸੱਲੀ ਕਰੋ, ਮੈਂ ਤਾਂ ਆਪ ਆਨਾ ਵਾ, ਇੱਥੇ ਆਓ ਤੇ ਆਪਣੀ ਲੈ ਕੇ ਜਾਓ।
ਹਾਂਜੀ ਹਾਂ,
ਚਲੋ ਹੁਣ ਉਹ ਜਿਹੜੇ ਵਿਸ਼ਵਾਸ ਕਰਦੇ, ਜਿਹੜੇ ਪੁਰਾਣੇ ਗਾਹਕ ਆ, ਹੁਣ ਉਹੀ ਜਿਹੜੀ ਚੱਲੀ ਆਨਲਾਈਨ ਫਾਜ਼ਿਲਕੇ ਚੱਲੀ ਵੈੜ, ਤੇ ਕੱਲ ਵੀ ਤੁਹਾਡੇ ਸਾਹਮਣੇ 10 ਵੈੜਾਂ ਉਹਨਾਂ ਨੇ ਲਈਆਂ ਵਾ, ਤੇ ਇਸ ਤਰ੍ਹਾਂ ਤੁਰੀਆਂ ਜਾਂਦੀਆਂ, ਕਰਮਾਂ ਵਾਲੀਆਂ ਆਈ ਜਾਂਦੀਆਂ ਵਾ, ਇਹ ਤਾਂ ਰਲ ਮਿਲ ਕੇ ਆਪਾਂ ਚੱਲੀ ਜਾਣਾ ਵਾ।
ਵਾਹ, ਹਾਂਜੀ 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 ਹਾਂ ਹਾਂ, ਫਾਇਦਾ ਦਾ ਲੈ ਲਈ ਬਿਲਕੁਲ। ਹਾਂ ਚਲੋ
ਤੇ ਬਾਕੀ ਪਿੰਡ ਆਪਣਾ ਸੰਦੀਪ ਭਾਜੀ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ
ਬਾਕੀ ਕਿਸੇ ਮੇਰੇ ਵੀਰ ਨੇ ਆਨਲਾਈਨ ਕਿਸੇ ਤੋਂ ਵੀ ਲੈਣੀ ਆ ਨਾ, ਉਹ ਮੇਰਾ ਵੀਰ ਵੀਡੀਓ ਕਾਲ 'ਚ ਚਵਾ ਲਿਆ ਕਰੇ, ਤੇ ਆਪਾਂ ਨੂੰ ਕੋਈ ਡਰ ਨਹੀਂ ਆ।
ਹਾਂਜੀ, ਬਸ ਜੀ ਬਸ, ਬਿਲਕੁਲ
ਜੇ ਗੱਭਣ ਵੀ ਲੈਣੀ ਚਾ ਤਾਂ ਵੀ ਕਿਲੋ 2 ਕਿਲੋ ਚਵਾ ਲਓ।
ਬਿਲਕੁਲ,
ਤੇ ਆਹ ਹੁਣ ਆਪਾਂ ਦਿੱਤੀ 2 ਟਾਈਮ ਚਵਾ ਕੇ, ਸਵੇਰੇ ਵੀ ਚਵਾਤੀ ਤੇ ਰਾਤੀ ਵੀ ਚਵਾਈ ਆ, ਉਹ ਵੀ ਖੁਸ਼ ਤੇ ਆਪਾਂ ਵੀ ਖੁਸ਼।
ਹਾਂਜੀ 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 ਹਾਂ, ਹਾਂਜੀ ਬਸ ਜੀ ਬਸ।
ਤੇ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਚਲੋ, ਸਤਿ ਸ਼੍ਰੀ ਅਕਾਲ।